ਸਾਹਿਬ, ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਘੁੰਮਣ ਸਾਹਿਬ, ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਅੱਜ ਨਹਿਰ ਦੇ ਕਿਨਾਰੇ?
ਉਹ ਬਸ ਦੇਖ ਰਹੇ ਸੀ, ਲੋਕ ਮੁੜੇ ਆ ਰਹੇ ਨੇ ਦਿੱਲੀ ਤੋਂ, ਮੈਂ ਕਿਹਾ ਆਪਾਂ ਵੀ ਸਵਾਗਤ ਕਰ ਦਈਏ, ਲੋਕ ਸਾਰੇ ਸਵਾਗਤ ਕਰ ਰਹੇ ਨੇ।
ਅੱਛਾ, ਜੱਟਾਂ ਦਾ ਜੱਟਾਂ ਬਾਰੇ ਦੱਸੋ ਕੁਛ।
ਤੇ ਦੇਖੋ, ਇਹ ਜਿਹੜੇ ਜੱਟ ਦਿੱਲੀ ਗਏ ਸੀ ਨਾ, ਇਹ ਜਿੱਤ ਕੇ ਆ ਗਏ। ਜੇ ਜਿੱਤਣਾ ਹੀ ਸੀ, ਕਿਉਂਕਿ ਜੱਟ ਹਾਰਦੇ ਨਹੀਂ ਹੁੰਦੇ, ਜੱਟਾਂ ਦੀ ਫਿਤਰਤ ਹੀ ਜਿੱਤਣੀ ਹੈ।
ਹਾਂਜੀ।
ਹੁਣ ਤੁਹਾਨੂੰ ਮੈਂ ਗੱਲ ਦੱਸਾਂ ਜਿੱਤਣ ਤੋਂ, ਸਾਡੇ ਇੱਕ ਦੋਸਤ ਨੇ ਗਰੇਵਾਲ ਸਾਹਿਬ, ਨਾਲੇ ਜੱਟ ਉੱਤੋਂ ਗਰੇਵਾਲ, ਭਲਾ ਉਹ ਕਿੱਦਾਂ ਹਾਰਨਗੇ?
ਹਾਂਜੀ, ਦੱਸੋ ਜੀ। ਹਾਂਜੀ, ਦੱਸੋ
ਉਹ ਚਲੇ ਗਏ ਆਪਣੇ ਅਨੰਦਪੁਰ ਦੇ ਮੇਲੇ।
ਜੀ।
ਉੱਥੇ ਕੋਈ ਮੁੱਲਾ ਜੀ ਬੈਠੇ ਭੀੜ 'ਚ ਦੱਸੀ ਜਾਂਦੇ ਸੀ, ਆਓ ਆਪਕੇ ਮਨ ਕੀ ਬਾਤ ਬਤਾਏਂ, ਆਓ ਆਪਕੇ ਮਨ ਕੀ ਬਾਤ ਬਤਾਏਂ। ਤੇ ਸਾਡੇ ਸਾਡੇ ਗਰੇਵਾਲ ਸਾਹਿਬ ਨੇ ਵੀ ਲੈ ਲਿਆ ਪੰਗਾ।
ਅੱਛਾ ਜੀ, ਕੀ ਦੱਸਿਆ? ਅੱਛਾ ਜੀ।
ਤੇ ਮੁੱਲਾ ਜੀ ਹਰੇਕ ਨੂੰ ਦੱਸ ਦਿਆ ਕਰਨ ਮਨ ਕੀ ਬਾਤ, ਤੇ ਗਰੇਵਾਲ ਸਾਹਿਬ ਵੀ ਬਹਿ ਗਏ ਮੂਹਰੇ।
ਅੱਛਾ ਜੀ।
ਤੇ ਕਹਿੰਦੇ ਇਹ ਚ ਖਾਸ ਗੱਲ ਕੀ ਹੈ, ਮੈਂ ਵੀ ਦੱਸ ਸਕਦਾ ਮੀਆਂ ਜੀ ਤੁਹਾਡੇ ਮਨ ਚ ਕੀ ਹੈ।
ਅੱਛਾ।
ਮੀਆਂ ਬੜਾ ਪਰੇਸ਼ਾਨ, ਮੈਂ ਇਹ ਕਿੱਥੋਂ ਜੱਪ ਛੇੜ ਲਿਆ।
ਅੱਛਾ ਜੀ।
ਕਹਿੰਦਾ ਦੱਸ ਫਿਰ। ਕਹਿੰਦਾ ਮੀਆਂ ਜੀ ਤੁਹਾਡੇ ਮਨ ਚ ਅੱਲਾ ਮੀਆਂ। ਹੁਣ ਮੀਆਂ ਫਸ ਗਿਆ, ਜੇ ਤਾਂ ਕਹੇ ਅੱਲਾ ਮੀਆਂ ਨਹੀਂ ਹੈ ਲੋਕ ਛਿੱਤਰ ਮਾਰਨਗੇ, ਜੇ ਕਹਿੰਦਾ ਹੈਗਾ ਤਾਂ ਜੱਟ ਤੋਂ ਸ਼ਰਤ ਹਾਰ ਗਿਆ।
ਬਿਲਕੁਲ। ਜੀ। ਹਾਂਜੀ। ਬਿਲਕੁਲ ਜੀ।
ਸ਼ਰਤ ਹਾਰ ਗਿਆ, ਜੱਟ ਨੇ ਸੌ ਰੁਪਈਆ ਫੜਿਆ, ਤੁਰ ਗਿਆ। ਮੇਲੇ 'ਚ ਖਰਚੇ ਖੁਰਚੇ ਖਾ ਕੇ ਜਲੇਬੀਆਂ ਫੇਰ ਮੁੜਿਆ ਆਇਆ।
ਅੱਛਾ।
ਮੀਆਂ ਕੋਲੇ ਫੇਰ ਖੜ ਗਿਆ। ਮੀਆਂ ਕਹਿੰਦਾ ਹੁਣ ਮੰਨ ਜੀ। ਕਹਿੰਦਾ ਜੱਟ ਜੀ ਐਤਕੀ ਮੈਂ ਵੀ ਦੱਸ ਸਕਦਾ ਤੇਰੇ ਮਨ 'ਚ ਕੀ ਹੈ।
ਅੱਛਾ ਜੀ।
ਕਹਿੰਦਾ ਵੀ ਤੂੰ ਨਹੀਂ ਪੁੱਛ ਸਕਦਾ। ਕਹਿੰਦਾ ਫਿਰ ਦੱਸ। ਤੇ ਕਹਿੰਦਾ ਲੈ ਬਹਿ ਜਾ ਫਿਰ, ਸ਼ਰਤ ਲਾ ਲੈ, ਪੰਜ ਸੌ ਦਾ ਨੋਟ ਰੱਖ ਦੇ।
ਜੀ। ਠੀਕ ਹੈ।
ਮੀਆਂ ਜੀ ਨੇ ਪੰਜ ਸੌ ਦਾ ਨੋਟ ਚੱਕਤਾ ਤੇ ਸਾਡੇ ਗਰੇਵਾਲ ਸਾਹਿਬ ਕਹਿੰਦੇ ਦੱਸ ਮਨ 'ਚ ਕੀ ਹੈ। ਤੇ ਮੀਆਂ ਜੀ ਕਹਿੰਦੇ ਵੀ ਤੇਰੇ ਮਨ 'ਚ ਗਰੇਵਾਲਾ ਵਾਹਿਗੁਰੂ ਹੈ। ਮੱਥੇ ਤੇ ਤਿਉੜੀਆਂ ਜਿਹੀਆਂ ਪਾ ਕੇ ਸਾਡੇ ਗਰੇਵਾਲ ਸਾਹਿਬ ਨੇ ਪੰਜ ਸੌ ਦਾ ਨੋਟ ਫੋਲਡ ਕੀਤਾ, ਜੇਬ 'ਚ ਪਾਇਆ। ਕਹਿੰਦਾ ਮੀਆਂ ਜੀ ਆਪਾਂ ਤਾਂ ਨੈਣਾ ਦੇਵੀ ਨੂੰ ਮੰਨਦੇ ਹਾਂ। ਤੇ ਤੁਰਿਆ ਜੀ। ਤੇ ਇਹ ਗੱਲ ਆ ਵੀ ਜੱਟ ਨਹੀਂ ਹਾਰਦੇ ਹੁੰਦੇ, ਇਹਨਾਂ ਨੇ ਦਿੱਲੀੋਂ ਜਿੱਤ ਕੇ ਮੁੜਨਾ ਆਉਣਾ ਸੀ, ਚਾਹੇ ਹੋਰ ਦੋ ਮਹੀਨੇ ਲੱਗ ਜਾਂਦੇ, ਦੋ ਸਾਲ ਲੱਗ ਜਾਂਦੇ। ਜੱਟਾਂ ਨੂੰ ਜੇ ਅੱਜ ਖਤਰਾ ਪਰ ਇੱਕੋ ਚੀਜ਼ ਤੋਂ ਆ,
ਕਿਹੜੀ ਤੋਂ ਜੀ?
ਜੱਟਾਂ ਨੂੰ ਖਤਰਾ ਆਪਣੇ ਔਲਾਦ ਤੋਂ ਹੈ, ਆਪਦੇ ਮੁੰਡਿਆਂ ਤੋਂ ਹੈ, ਜਿਹੜੇ ਚੌੜੇ ਚੌੜੇ ਜੀਪਾਂ 'ਚ ਟਾਇਰ ਪਾਈ ਫਿਰਦੇ ਨੇ, ਕੰਨਾਂ 'ਚ ਮੁੰਦਰਾ ਪਾਈ ਫਿਰਦੇ ਨੇ ਤੇ ਸਾਰਾ ਦਿਨ ਦੋ ਦੋ ਹਜ਼ਾਰ ਦੇ ਵਾਟ ਦੇ ਸਪੀਕਰ ਲਾ ਕੇ ਟਰੈਕਟਰਾਂ ਤੇ ਘੁੰਮਦੇ।
ਹਾਂ, ਇਹ ਤਾਂ ਗੱਲ ਹੈਗੀ ਹੈ।
ਜੇ ਇਹਨਾਂ ਨੂੰ ਤੁਸੀਂ ਆਪਦੇ ਖੇਤਾਂ 'ਚ ਨਹੀਂ ਵਾੜੋਗੇ, ਇਹ ਸ਼ਹਿਰਾਂ 'ਚ ਜਾਣਗੇ ਤੇ ਫਿਰ ਤੁਹਾਡੀਆਂ ਅਗਲੀਆਂ ਨਸਲਾਂ ਆਈਲੈਟ ਵਾਲੀਆਂ ਕੁੜੀਆਂ ਹੀ ਭਾਲਣਗੀਆਂ। ਤੇ ਦੇਖ ਲਓ, ਜੇ ਆਪਦੀ ਗਾਹਾਂ ਤੋਂ ਖਤਰਾ ਤੁਹਾਨੂੰ ਆਪਦੇ ਘਰਾਂ 'ਚੋਂ, ਤੁਹਾਨੂੰ ਕੋਈ ਨਹੀਂ ਹਰਾ ਸਕਦਾ। ਸਾਂਭ ਲਓ ਇਹ ਜਵਾਨੀ ਨੂੰ, ਸਾਂਭ ਲਓ ਇਹਨਾਂ ਨੂੰ, ਸਹੀ ਰਾਹ ਪਾ ਲਓ। ਇਸ ਗੱਲ ਦਾ ਮਕਸਦ ਹੀ ਤੁਹਾਨੂੰ ਇਹ ਸਮਝਾਉਣਾ ਸੀ।
ਇਹ ਕੌੜਾ ਸੱਚ ਹੈ ਜੀ।
ਹਾਂ ਬਿਲਕੁਲ ਜੀ, ਇਹ ਕੌੜਾ ਸੱਚ ਹੈ। ਤੁਹਾਡੇ ਸਾਰਿਆਂ ਲਈ ਡਿਸਕਵਰ ਪਲੱਸ ਤੁਹਾਨੂੰ ਇੰਨੀਆਂ ਜਿਹੀਆਂ ਗੱਲਾਂ ਦੱਸਦਾ ਰਹਿੰਦਾ। ਸਾਡਾ ਚੈਨਲ ਸ਼ੇਅਰ ਕਰੋ, ਦੇਖਦੇ ਰਹੋ ਤੇ ਗੱਲਾਂ ਸੁਣਦੇ ਰਹੋ।
ਸ਼ੁਕਰੀਆ।